ਓ ਹੀਰਾ ਹਰਨਾ ਰੋਈਆਂ ਚਰਨਾਂ, ਤੇਰੇ ਸਿੰਗਾਂ ਤੇ ਕੀ ਕੁਝ ਲਿਖਿਆ, ਤਿੱਤਰ ਤੇ ਮੁਰਗਾਈਆਂ। ਬਈ ਪਹਿਲਾਂ ਤਾਂ ਟੱਪਦਾ ਕੰਧਾਂ ਕੋਠੜੇ, ਓ ਪਹਿਲਾਂ ਤਾਂ ਟੱਪਦਾ ਕੰਧਾਂ ਕੋਠੜੇ, ਹੁਣ ਨਾ ਟੱਪੀਦੀਆਂ ਖਾਈਆਂ। ਬਈ ਕੰਧ ਟੱਪਦੇ ਦੇ ਵੱਜਿਆ ਕੰਡਾ, ਓ ਕੰਧ ਟੱਪਦੇ ਦੇ ਵੱਜਿਆ ਕੰਡਾ, ਦੇ ਮੈਂ ਰਾਮ ਦੁਹਾਈਆਂ। ਬਈ ਮਾਸ ਮਾਸ ਤੇਰਾ ਕੁੱਤਿਆਂ ਨੇ ਖਾਧਾ, ਓ ਮਾਸ ਮਾਸ ਤੇਰਾ ਕੁੱਤਿਆਂ ਨੇ ਖਾਧਾ, ਹੱਡੀਆਂ ਰੇਤ ਰਲਾਈਆਂ, ਬਈ ਹੱਡੀਆਂ ਤੇਰੀਆਂ ਦਾ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਹਾਂਜੀ, ਮੈਂ ਡਾਕਟਰ ਕੁਲਦੀਪ ਚੌਹਾਨ, ਮੈਂ ਤਾਲਮੇਲ ਕਮੇਟੀ ਦੇ ਵਿੱਚ ਹਾਂ, ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਮਾਨਸਾ ਤੋਂ ਜੀ।
ਇਹ ਕਿੰਨਵਾਂ ਮੇਲਾ ਹੈ ਜੀ?
ਇਹ ਸਰ ਇਸ ਵਾਰ 28ਵਾਂ ਮੇਲਾ ਹੈ ਤੇ 27 ਮੇਲਿਆਂ ਦਾ ਖੂਬਸੂਰਤ ਸਫ਼ਰ ਹੈ ਜਿਹੜਾ ਉਹ ਅਸੀਂ ਪੂਰਾ ਕਰ ਚੁੱਕੇ ਹਾਂ। ਇਹ ਮੇਲਾ ਪਹਿਲਾਂ ਬੋਹਾ ਦੀ ਧਰਤੀ ਤੇ ਸ਼ੁਰੂ ਹੋਇਆ, ਉੱਥੇ ਇਹਨੇ ਬਾਲ ਅਵਸਥਾ ਹੰਢਾਈ, ਜੋਬਨ ਹੰਢਾਇਆ ਤੇ ਹੁਣ ਫੇਰ ਆਪਣੇ ਪੂਰੇ ਜੋਬਨ ਤੇ ਪਿਛਲੇ 5-7 ਸਾਲਾਂ ਤੋਂ ਮਾਨਸਾ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ ਹੈ। ਤੇ ਇਸ ਵਾਰ ਜਿਹੜਾ 28ਵਾਂ ਮੇਲਾ ਹੈ, ਇਹ ਕਲਾ, ਕਿਤਾਬ ਤੇ ਪ੍ਰਦਰਸ਼ਨੀਆਂ ਦਾ ਮੇਲਾ ਹੈ।
ਇਹ ਜਿਹੜਾ ਮੇਲਾ ਜੀ, ਇਹ ਕਿਹਨੂੰ ਸਮਰਪਿਤ ਚੱਲ ਰਿਹਾ ਜੀ ਇਹ ਅੱਜ?
ਇਸ ਵਾਰ ਜਿਹੜਾ ਮੇਲਾ ਹੈ ਜੀ, ਸਾਡੇ ਵਿਚਕਾਰ ਇੱਕ ਤਾਂ ਇਹ ਹੈ ਕਿ ਹਰ ਵਾਰ ਦੀ ਤਰ੍ਹਾਂ ਹੀ ਸਾਨੂੰ ਪਤਾ ਹੈ ਕਿ ਮਾਲਵੇ ਦੇ ਬਹੁਤ ਵੱਡੇ ਸਿਰਮੌਰ ਨਾਟਕਕਾਰ ਪ੍ਰੋਫੈਸਰ ਅਜਮੇਰ ਸਿੰਘ ਔਲਖ, ਹਰ ਵਾਰ ਹੀ ਇਹ ਨਾਟਕ ਮੇਲਾ ਜਿਹੜਾ ਉਹਨਾਂ ਨੂੰ ਸਮਰਪਿਤ ਹੁੰਦਾ ਹੈ। ਪਰ ਇਸ ਵਾਰ ਅਸੀਂ ਕਿਉਂਕਿ ਅੱਜ 23 ਮਾਰਚ ਹੈ, ਤਾਂ 23 ਮਾਰਚ ਦੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਜੁਝਾਰਵਾਦੀ ਕਵਿਤਾ ਦੇ ਸਿਰਮੌਰ ਸ਼ਾਇਰ ਅਵਤਾਰ ਪਾਸ਼, ਉਹਨਾਂ ਦੀ ਸ਼ਹਾਦਤ ਦੇ ਦਿਵਸ ਨੂੰ ਵੀ ਅੱਜ ਦਾ ਮੇਲਾ ਜਿਹੜਾ ਅਸੀਂ ਇਹ ਸਮਰਪਿਤ ਕਰ ਰਹੇ ਹਾਂ।
ਇਹ ਦਿਨ ਰਾਤ ਚੱਲਦਾ ਜੀ?
ਹਾਂਜੀ, ਇਸ ਮੇਲੇ ਦੀ ਖੂਬਸੂਰਤੀ ਇਹ ਹੈ ਕਿ 3 ਦਿਨ ਤੇ 3 ਰਾਤਾਂ ਇਹ ਮੇਲਾ ਚੱਲਦਾ ਹੈ ਔਰ ਵੱਖ-ਵੱਖ ਵੰਨਗੀਆਂ ਜਿਹੜੀਆਂ ਇਸ ਮੇਲੇ ਦੇ ਵਿੱਚ ਹੁੰਦੀਆਂ ਨੇ। ਜਿਵੇਂ ਕਿ ਮੈਂ ਗੱਲ ਕਰਾਂ, ਤਿੰਨੇ ਦਿਨ ਮੇਲੇ ਦੇ ਵਿੱਚ ਕਲਾ ਸਾਹਿਤ ਦੇ ਖੇਤਰ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਨੇ, ਉਹਨਾਂ ਦਾ ਰੂਬਰੂ ਕੀਤਾ ਜਾਂਦਾ ਹੈ। ਜਿਹੜੇ ਸਾਡੇ ਨੌਜਵਾਨ ਸ਼ਾਇਰ ਨੇ, ਘੁਮੱਕੜੀ ਨੇ ਜਾਂ ਜਿਨ੍ਹਾਂ ਨੇ ਕਲਾ ਜਾਂ ਸਾਹਿਤ ਦੇ ਖੇਤਰ ਵਿੱਚ ਕੋਈ ਨਾਮ ਕਮਾਇਆ ਹੈ, ਉਹਨਾਂ ਨੌਜਵਾਨਾਂ ਦਾ ਰੂਬਰੂ ਕੀਤਾ ਜਾਂਦਾ ਹੈ। ਔਰ ਸ਼ਾਮ ਦੇ ਸਮੇਂ ਰੋਜ਼ ਪਹਿਲਾਂ ਬਾਲਾਂ ਦੇ ਲਈ ਨਿੱਕਲ ਬਾਲਿਆ ਤੇਰੀ ਵਾਰੀ ਦਾ ਇੱਕ ਸਮਾਗਮ ਕੀਤਾ ਜਾਂਦਾ, ਜਿਸ ਤੇ ਬੱਚੇ ਆਪਣਾ ਮਨਪਸੰਦ ਦਾ ਡਾਂਸ ਕਰਦੇ ਆ ਤੇ ਉਸ ਤੋਂ ਬਾਅਦ ਨਾਮਣਾ ਖੱਟਣ ਵਾਲੀਆਂ ਸ਼ਖਸੀਅਤਾਂ ਦੇ ਵੱਡੇ ਸਨਮਾਨ ਜਿਹੜੇ ਆ ਉਹ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਦੇ ਵੱਲੋਂ ਕੀਤੇ ਜਾਂਦੇ ਆ। ਔਰ ਇਸ ਵਾਰ ਵੀ ਜੇ ਮੈਂ ਗੱਲ ਕਰਾਂ ਤਾਂ 3 ਦਿਨਾਂ ਦੇ ਵਿੱਚ ਚਾਰ ਨਾਟਕ ਨੇ ਜਿਹੜੇ ਇਸ ਮੰਚ ਤੋਂ ਪੇਸ਼ ਹੋਣੇ ਨੇ ਤੇ ਅੱਜ 23 ਮਾਰਚ ਹੈ, ਅੱਜ ਵੀ ਇਸ ਮੰਚ ਤੋਂ ਸ਼ਾਮ ਦੇ 7 ਵਜੇ ਦੋ ਨਾਟਕ ਨੇ ਜਿਹੜੇ ਉਹ ਪੇਸ਼ ਹੋਣੇ ਆ, ਜਿਨ੍ਹਾਂ ਦੇ ਵਿੱਚ ਪ੍ਰਵਾਜ਼ ਹੈ ਬੇਟਾ, ਉਹਨਾਂ ਵੱਲੋਂ ਅਵਤਾਰ ਪਾਸ਼ ਦੀਆਂ ਕਵਿਤਾਵਾਂ ਤੇ ਆਧਾਰਿਤ ਨਾਟਕ ਪ੍ਰਸ਼ਨ ਚਿੰਨ੍ਹ ਹੋਏਗਾ ਔਰ ਦੂਸਰਾ ਜਿਹੜਾ ਨਾਟਕ ਹੈ, ਸੋਮਪਾਲ ਹੀਰਾ ਜੀ ਵੱਲੋਂ ਸਾਡੇ ਮੇਲੇ ਦੇ ਕਨਵੀਨਰ ਡਾਕਟਰ ਕੁਲਦੀਪ ਦੀਪ ਜੀ ਦਾ ਲਿਖਿਆ ਹੋਇਆ ਨਾਟਕ ਛੱਲਾ, ਉਹਦੀ ਪੇਸ਼ਕਾਰੀ ਹੋਣੀ ਹੈ। ਤੇ ਸਾਨੂੰ ਲੱਗਦਾ ਕਿ ਇਹ ਮੇਲਾ ਬਾਕੀ ਮੇਲਿਆਂ ਦੇ ਨਾਲੋਂ ਬਹੁਤ ਵਿਲੱਖਣਤਾ ਰੱਖਦਾ ਹੈ, ਕਿਉਂਕਿ ਇਹ ਮੇਲਾ ਸਾਨੂੰ ਲੱਚਰਤਾ ਤੋਂ ਦੂਰ ਲੈ ਕੇ ਜਾਂਦਾ ਹੈ, ਨਸ਼ਿਆਂ ਤੋਂ ਦੂਰ ਲੈ ਕੇ ਜਾਂਦਾ ਹੈ, ਫੁਕਰਾਪੰਤੀ ਤੇ ਹਥਿਆਰਾਂ ਤੋਂ ਦੂਰ ਲੈ ਕੇ ਜਾਂਦਾ ਹੈ। ਇਹ ਸਾਨੂੰ ਕਲਾ, ਕਿਤਾਬ ਦੇ ਨਾਲ ਜੋੜਦਾ।
ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਡਾਕਟਰ ਕੁਲਦੀਪ ਸਿੰਘ ਦੀਪ ਹੈ। ਮੈਂ ਸ਼ਹੀਦ ਭਗਤ ਸਿੰਘ ਕਲਾ ਮੰਚ ਦਾ ਕਨਵੀਨਰ ਹਾਂ ਤੇ ਪਿਛਲੇ 28 ਸਾਲਾਂ ਤੋਂ ਇੱਥੇ ਮੇਲਾ ਕਰ ਰਹੇ ਹਾਂ।
ਅੱਛਾ, ਤੇ ਇਸ ਮੇਲੇ ਦੇ ਵਿੱਚ ਕੀ ਕੁਝ ਦਿਖਾਇਆ ਜਾਂਦਾ ਜੀ?
ਇਹ ਮੇਲਾ ਪੰਜਾਬ ਦਾ ਜਿਹੜਾ ਅਦਬੀ ਸੱਭਿਆਚਾਰ ਹੈ, ਉਹਨਾਂ ਕਲਾਵਾਂ ਦਾ ਮੇਲਾ ਹੈ। ਅੱਜ ਤੋਂ 28 ਸਾਲ ਪਹਿਲਾਂ ਬੋਹਾ ਤੋਂ ਸ਼ੁਰੂ ਕੀਤਾ ਸੀ ਅਸੀਂ, ਜਿਹਦੇ ਵਿੱਚ ਅਸੀਂ ਹਜ਼ਾਰਾਂ ਨੌਜਵਾਨਾਂ ਨੂੰ ਹੁਣ ਤੱਕ ਇਹ ਮੰਚ ਦੇ ਚੁੱਕੇ ਹਾਂ ਤੇ ਇਸ ਮੰਚ ਤੋਂ ਹਜ਼ਾਰਾਂ ਨੌਜਵਾਨ ਪੈਦਾ ਹੋ ਕੇ ਅੱਜ ਵੱਡੇ ਵੱਡੇ ਮੁਕਾਮਾਂ ਤੱਕ ਪਹੁੰਚ ਚੁੱਕੇ ਨੇ।
ਬਹੁਤ ਵਧੀਆ।
ਪਿਛਲੇ 12 ਕੁ ਸਾਲਾਂ ਤੋਂ ਇਹ ਮੇਲਾ ਅਸੀਂ ਮਾਨਸਾ 'ਚ ਲਿਆਂਦਾ ਬੋਹਾ ਤੋਂ, ਤੇ ਹੁਣ ਮਾਨਸਾ ਦੇ ਵਿੱਚ ਇਹ ਮੇਲਾ ਕਲਾ ਕਿਤਾਬ ਮੇਲਾ ਬਣ ਗਿਆ। ਇਹਦੇ ਵਿੱਚ ਕਲਾਵਾਂ ਦੀਆਂ ਸਾਰੀਆਂ ਵੰਨਗੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਕਿਤਾਬਾਂ ਹੁੰਦੀਆਂ ਨੇ, ਬਹੁਤ ਸਾਰੇ ਸੈਮੀਨਾਰ ਹੁੰਦੇ ਨੇ, ਗੋਸ਼ਟੀਆਂ ਹੁੰਦੀਆਂ ਨੇ, ਐਗਜੀਬਿਸ਼ਨ ਲੱਗੀਆਂ ਹੁੰਦੀਆਂ ਨੇ ਤੇ ਤਿੰਨੇ ਦਿਨ ਰਾਤ ਨੂੰ ਨਾਟਕ ਹੁੰਦੇ ਨੇ। ਅਸੀਂ ਚਾਹੁੰਦੇ ਹਾਂ ਕਿ ਇੱਕ ਉਸਾਰੂ ਸੱਭਿਆਚਾਰ ਪੈਦਾ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਚਿੱਟਿਆਂ ਤੋਂ ਬਚ ਜਾਣ, ਸਾਡੇ ਬੱਚੇ ਗੈਂਗਸਟਰ ਨਾ ਬਣਨ, ਸਾਡੇ ਬੱਚੇ ਜ਼ਿੰਮੇਵਾਰ ਨਾਗਰਿਕ ਬਣਨ ਸਮਾਜ ਦੇ। ਇਸ ਲਈ ਅਸੀਂ ਜਿੰਨੇ ਵੀ ਬਰਨਿੰਗ ਇਸ਼ੂ ਹੁੰਦੇ ਨੇ ਸਮਾਜ ਦੇ, ਉਹਨਾਂ 'ਤੇ ਸੰਵਾਦ ਰਚਾਉਂਦੇ ਹਾਂ, ਨੌਜਵਾਨਾਂ ਨੂੰ ਮੰਚ ਦਿੰਦੇ ਹਾਂ, ਉਹਨਾਂ ਦੀ ਸ਼ਮੂਲੀਅਤ ਕਰਾਉਂਦੇ ਹਾਂ। ਜਿਹੜੀਆਂ ਪੰਜਾਬ ਦੀਆਂ ਵੱਡੀਆਂ ਪਰਸਨੈਲਿਟੀਆਂ ਨੇ, ਵੱਡੇ ਵਿਦਵਾਨ ਨੇ, ਵੱਡੇ ਚਿੰਤਕ ਨੇ, ਉਹਨਾਂ ਨੂੰ ਇਸ ਧਰਤੀ ਦੇ ਉੱਤੇ ਬੁਲਾਉਂਦੇ ਹਾਂ। ਜਿਵੇਂ ਕੱਲ੍ਹ ਵੀ ਇੱਥੇ ਡਾਕਟਰ ਸੁਰਜੀਤ ਭੱਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਆਏ, ਡਾਕਟਰ ਸਤੀਸ਼ ਕੁਮਾਰ ਵਰਮਾ ਪਟਿਆਲਾ ਤੋਂ ਆਏ, ਬਾਬੂ ਸਿੰਘ ਮਾਨ ਜਿਹੜੇ ਪੰਜਾਬੀ ਦੇ ਵੱਡੇ ਗੀਤਕਾਰ ਨੇ, ਉਹਨਾਂ ਦਾ ਰੂਬਰੂ ਕਰਾਇਆ, ਕਿਉਂਕਿ ਇਸ ਵਾਰੀ ਦਾ ਮੇਲਾ ਜਿਹੜਾ ਹੈਗਾ, ਉਹਦਾ ਥੀਮ ਹੈ ਦੇਸ ਮਾਲਵਾ, ਮੁੱਢ ਕਦੀਮ ਤੋਂ ਹੁਣ ਤੱਕ। ਉਸ ਦੇਸ ਮਾਲਵੇ ਦੇ ਉੱਤੇ ਬਾਬੂ ਸਿੰਘ ਮਾਨ ਹੋਰਾਂ ਦਾ ਰੂਬਰੂ ਸੀ। ਅੱਜ ਮਾਲਵੇ ਦੇ ਵੱਡੇ ਨਾਟਕਕਾਰ ਪਾਲੀ ਭੁਪਿੰਦਰ ਹੋਰਾਂ ਦਾ ਰੂਬਰੂ ਹੈ। ਇਸ ਤੋਂ ਬਾਅਦ ਹੁਣੇ ਅਸੀਂ ਮਾਲਵੇ ਦੇ ਗਾਉਣ ਦਾ ਸੈਸ਼ਨ ਕੀਤਾ ਹੈ ਤੇ ਰਾਤ ਨੂੰ ਫਿਰ ਨਾਟਕ ਹੋਣਗੇ। ਇਸੇ ਤਰ੍ਹਾਂ ਹੀ ਕੱਲ੍ਹ ਫਿਰ ਮਾਲਵੇ ਦੇ ਇਸ਼ੂ, ਮਾਲਵਾ ਕੈਂਸਰ, ਕਿਸਾਨੀ, ਖੁਦਕੁਸ਼ੀ ਤੇ ਕਿਸਾਨ ਅੰਦੋਲਨ, ਉਹ 'ਤੇ ਇੱਕ ਪੈਨਲ ਡਿਸਕਸ਼ਨ ਹੋਣੀ ਹੈ। ਰਾਤ ਨੂੰ ਫਿਰ ਨਾਟਕ ਹੋਣੇ ਨੇ। ਅਜਮੇਰ ਸਿੰਘ ਔਲਖ ਹੋਰਾਂ ਨੇ ਜਿਹੜੀ ਇਸ ਧਰਤੀ ਦੇ ਉੱਤੇ ਪਰੰਪਰਾ ਸ਼ੁਰੂ ਕੀਤੀ ਸੀ, ਆਮ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਸ਼ੁਰੂ ਕੀਤੀ ਸੀ ਨਾਟਕਾਂ ਦੀ, ਉਸ ਪਰੰਪਰਾ ਨੂੰ ਅਸੀਂ ਅੱਗੇ ਤੋਰ ਰਹੇ ਹਾਂ ਤੇ ਅਜਮੇਰ ਸਿੰਘ ਔਲਖ ਸਾਡੇ ਇਸ ਮੇਲੇ ਦੇ ਸਰਪ੍ਰਸਤ ਸੀ। ਉਸ ਤੋਂ ਬਾਅਦ ਅਸੀਂ ਇਹ ਮੇਲਾ ਉਹਨਾਂ ਨੂੰ ਸਮਰਪਿਤ ਕੀਤਾ ਹੋਇਆ ਹੈ। ਸੋ ਇਸ ਇਲਾਕੇ ਦੇ ਸਾਰੇ ਕਲਾਕਾਰ, ਸਾਰੇ ਸਾਹਿਤਕਾਰ, ਸਾਰੇ ਸੱਭਿਆਚਾਰਕ ਕਾਮੇ, ਬਹੁਤ ਸਾਰੇ ਅਧਿਆਪਕ ਇਸ ਮੇਲੇ ਦੇ ਵਿੱਚ ਸਾਡੇ ਨਾਲ ਸ਼ਾਮਲ ਹੁੰਦੇ ਨੇ ਤੇ ਇੱਕ ਵੱਡਾ ਕਾਫਲਾ ਹੈ ਇਹ, ਜਿਹੜਾ 3 ਦਿਨ ਤੇ 3 ਰਾਤ ਦੇ ਮੇਲੇ ਦੇ ਰੂਪ ਦੇ ਵਿੱਚ ਹਰ ਸਾਲ ਪ੍ਰਵਾਨ ਚੜ੍ਹਦਾ ਹੈ। ਸੋ ਮੈਂ ਤੁਹਾਡੇ ਇਸ ਪਲੇਟਫਾਰਮ ਰਾਹੀਂ ਤੁਹਾਡਾ ਧੰਨਵਾਦ ਵੀ ਕਰਦਾ ਤੇ ਨਾਲ ਸੱਦਾ ਵੀ ਦਿੰਦਾ ਸਾਡੇ ਲੋਕਾਂ ਨੂੰ ਕਿ ਉਹ ਇਸ ਮੇਲੇ ਦਾ ਹਿੱਸਾ ਬਣਨ, ਤਾਂ ਜੋ ਅਸੀਂ ਸੱਚਮੁੱਚ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਸੋਹਣੇ ਖਿਆਲ ਦੇ ਸਕੀਏ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਸਿਰਜ ਸਕੀਏ, ਬਾਬੇ ਨਾਨਕ ਦੇ ਸੁਪਨਿਆਂ ਦਾ ਸਮਾਜ ਸਿਰਜ ਸਕੀਏ।
ਇਸ ਦੇ ਵਿੱਚ ਅੱਜ ਕੱਲ੍ਹ ਤੁਸੀਂ ਦੇਖਿਆ ਜੀ, ਸੋਸ਼ਲ ਮੀਡੀਆ ਦਾ ਯੁੱਗ ਹੋਣ ਕਰਕੇ ਕਿਤਾਬਾਂ ਪੜ੍ਹਨੀਆਂ ਬਹੁਤ ਘੱਟ ਕਰ ਦਿੱਤੀਆਂ ਨੇ।
ਜੀ ਜੀ
ਮਾਨਸਾ ਦੀ ਜ਼ਿਲ੍ਹਾ ਲਾਇਬ੍ਰੇਰੀ ਵੀ ਇੱਕ ਜਦੋਂ 92 ਟਰੈਕ 'ਤੇ ਸੀਗੀ, ਉਦੋਂ ਹਜ਼ਾਰਾਂ ਯਾਨੀ ਕਿ ਕਾਫੀ ਮੁੰਡੇ ਕੁੜੀਆਂ ਉਹਦੇ ਵਿੱਚ ਬੈਠੇ ਰਹਿੰਦੇ ਸੀ ਅਤੇ ਮੈਂਬਰ ਵੀ ਬਹੁਤ ਬਣ ਗਏ ਸੀ। ਜਦੋਂ DC office ਕੋਲ ਚਲੀ ਗਈ ਤਾਂ ਹੁਣ ਉਹ ਬੰਦ ਹੀ ਹੋ ਚੁੱਕੀ ਹੈ।
ਜੀ।
ਉਹਦੇ ਬਾਰੇ ਤੁਸੀਂ ਕੋਈ ਆਵਾਜ਼ ਨਹੀਂ ਉਠਾ ਰਹੇ ਜੀ?
ਆ ਦੇਖੋ, ਤੁਸੀਂ ਦੇਖ ਰਹੇ ਹੋ ਇੱਥੇ ਕਿੰਨੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਹੈ ਨਾ, ਕਿੰਨੀਆਂ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ। ਸਾਡੀ ਕੋਸ਼ਿਸ਼ ਹੀ ਇਹ ਹੈ ਕਿ ਅਸੀਂ ਪੁਸਤਕ ਸੱਭਿਆਚਾਰ ਲੈ ਕੇ ਜਾਈਏ। ਅਸੀਂ ਬਹੁਤ ਸਾਰੇ ਲੋਕਾਂ ਨੂੰ ਇਸ ਕਰਕੇ ਇਨਵਾਈਟ ਕਰਦੇ ਹਾਂ ਕਿ ਆਓ, ਤੁਹਾਡੇ ਕੋਲੇ ਕਿਤਾਬਾਂ ਤੁਹਾਡੇ ਬੂਹਿਆਂ 'ਤੇ ਚੱਲ ਕੇ ਆਈਆਂ ਨੇ। ਅਸੀਂ ਕਿਤਾਬਾਂ ਲਈ ਸੈਮੀਨਾਰ ਕਰਦੇ ਹਾਂ, ਕਿਤਾਬਾਂ ਲਈ ਵਿਚਾਰ ਚਰਚਾ ਕਰਦੇ ਹਾਂ। ਅਤੇ ਜਿਹੜੀ ਗੱਲ ਤੁਸੀਂ ਸਪੈਸ਼ਲੀ ਕਹੀ ਹੈ, ਇਹ ਤੁਸੀਂ ਸਾਡੇ ਧਿਆਨ 'ਚ ਲਿਆਂਦੀ ਹੈ ਅਤੇ ਅਸੀਂ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਲਾਇਬ੍ਰੇਰੀ ਦੇ ਪ੍ਰਬੰਧਕਾਂ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਉਹਨਾਂ ਲਾਇਬ੍ਰੇਰੀਆਂ ਨੂੰ ਐਕਟੀਵੇਟ ਕੀਤਾ ਜਾਵੇ। ਲਾਇਬ੍ਰੇਰੀਆਂ ਬਣ ਜਾਂਦੀਆਂ ਨੇ, ਬਣਾਈਆਂ ਜਾ ਸਕਦੀਆਂ ਨੇ, ਪਰ ਲਾਇਬ੍ਰੇਰੀ ਤੱਕ ਅਤੇ ਕਿਤਾਬਾਂ ਤੱਕ ਪਾਠਕ ਨੂੰ ਲੈ ਕੇ ਆਉਣਾ ਬਹੁਤ ਵੱਡੀ ਚੁਣੌਤੀ ਹੈ। ਇਹਦੇ ਲਈ ਸਾਨੂੰ ਸਕੂਲਾਂ ਤੋਂ ਮਾਹੌਲ ਤਿਆਰ ਕਰਨਾ ਪੈਂਦਾ ਹੈ। ਅਸੀਂ ਬੱਚਿਆਂ ਲਈ ਬਾਲ ਸਾਹਿਤ ਲਿਖੀਏ, ਬੱਚਿਆਂ ਨੂੰ ਬਾਲ ਸਾਹਿਤ ਪੜ੍ਹਾਈਏ, ਸਕੂਲਾਂ ਦੀਆਂ ਨਿੱਕੀਆਂ ਨਿੱਕੀਆਂ ਲਾਇਬ੍ਰੇਰੀਆਂ ਨੂੰ ਐਕਟੀਵੇਟ ਕਰੀਏ। ਉਸ ਤੋਂ ਬਾਅਦ ਉਹ ਬੱਚੇ ਫਿਰ ਜਦੋਂ ਕਾਲਜਾਂ ਜਾਂਦੇ ਨੇ, ਫਿਰ ਉੱਥੇ ਪੁਸਤਕਾਂ ਦੀ ਜਾਗ ਲਾਈਏ। ਫਿਰ ਉਹ ਜਦੋਂ ਮੈਚੁਰ ਪਾਠਕ ਬਣ ਜਾਂਦੇ ਨੇ ਸਾਡੇ ਸਮਾਜ ਦੇ, ਤਾਂ ਉਹ ਫਿਰ ਸਾਡੇ ਇਹਨਾਂ ਲਾਇਬ੍ਰੇਰੀਆਂ ਦੇ ਪਾਠਕ ਬਣਨਗੇ। ਅਤੇ ਸਾਡੀ ਬਦਕਿਸਮਤੀ ਇਹ ਹੈ ਕਿ ਸਾਡੇ ਪੰਜਾਬ ਜਿਹੜਾ ਗੁਰੂਆਂ ਦੇ ਨਾਂ 'ਤੇ ਹੈ, ਜਿਹੜਾ ਚਿੰਤਨ ਦੇ ਨਾਂ 'ਤੇ ਹੈ, ਸਾਡੇ ਪੰਜਾਬ ਦੇ ਵਿੱਚ ਇੱਕ ਪਿੰਡ ਦੇ ਵਿੱਚ ਚਾਰ ਠੇਕੇ ਮਿਲ ਜਾਂਦੇ ਨੇ, ਪਰ ਲਾਇਬ੍ਰੇਰੀ ਚਾਰ ਪਿੰਡਾਂ 'ਚ ਇੱਕ ਨਹੀਂ ਮਿਲਦੀ ਹੈਗੀ। ਅਸੀਂ 5 ਰੁਪਏ ਦਾ ਅਖਬਾਰ ਮੰਗ ਕੇ ਪੜ੍ਹਦੇ ਹਾਂ, ਪਰ 500 ਰੁਪਏ ਦੀ ਸ਼ਰਾਬ ਦੀ ਬੋਤਲ ਲੈਣ ਲੱਗੇ ਠੇਕੇ 'ਤੇ ਲਾਈਨਾਂ ਲਾ ਲੈਂਦੇ ਹਾਂ।
ਠੀਕ।
ਸੋ ਬਹੁਤ ਵੱਡੀ ਚੁਣੌਤੀ ਹੈ ਇਹ।
ਹਾਂ, ਹੌਲੀ ਹੌਲੀ।
ਅਸੀਂ 10 ਲੱਖ ਦੀ, 20 ਲੱਖ ਦੀ ਕੋਠੀ ਬਣਾ ਲੈਂਦੇ ਹਾਂ, ਉਹਦੇ ਵਿੱਚ ਸਾਰਾ ਕੁਝ ਬਣਾ ਲੈਂਦੇ ਹਾਂ, ਪਰ ਕਿਤਾਬਾਂ ਦਾ ਕੋਈ ਰੈਕ ਨਹੀਂ ਹੁੰਦਾ ਹੈਗਾ, ਸਟੱਡੀ ਟੇਬਲ ਨਹੀਂ ਹੁੰਦੀ, ਸਟੱਡੀ ਚੇਅਰ ਨਹੀਂ ਹੁੰਦੀ ਸਾਡੇ ਘਰਾਂ ਦੇ ਵਿੱਚ, ਸਾਡੇ ਬੱਚਿਆਂ ਦੇ ਬੈਠਣ ਲਈ ਸਟੱਡੀ ਟੇਬਲ ਨਹੀਂ ਹੁੰਦਾ ਹੈਗਾ। ਸਾਡੇ ਬੱਚੇ ਬੈੱਡਾਂ 'ਤੇ ਬਹਿ ਕੇ ਪੜ੍ਹਦੇ ਨੇ ਮਹਿੰਗੀਆਂ ਮਹਿੰਗੀਆਂ ਕੋਠੀਆਂ 'ਚ ਵੀ। ਸੋ ਇਹ ਚਿਣਗ ਹੈ, ਅਸੀਂ ਤਾਂ ਲਾਹੁਣਾ ਚਾਹੁੰਦੇ ਹਾਂ, ਅਸੀਂ ਤਾਂ ਲਗਾਤਾਰ ਹੋਕਾ ਦੇ ਰਹੇ ਹਾਂ ਅਤੇ ਬਿਨਾਂ ਸ਼ੱਕ ਇਸ ਮੰਚ ਰਾਹੀਂ ਬਹੁਤ ਸਾਰੇ ਪਾਠਕ ਅਤੇ ਬਹੁਤ ਸਾਰੇ ਲੇਖਕ ਪੈਦਾ ਵੀ ਹੋਏ ਨੇ।
ਓਕੇ ਓਕੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।